ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕਾਲੇਕੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ 10 ਪਸ਼ੂ ਸੇਲ ਕਰਨੇ ਆ। ਦੋ ਤੁਹਾਨੂੰ ਦਿਖਾਉਣੀਆਂ ਵੈੜਾਂ, ਦੋ ਕੱਟੀਆਂ ਦਿਖਾਉਣੀਆਂ, ਇੱਕ ਮਾਲੀ ਬਹੁਤ ਤਗੜਾ ਦਿਖਾਉਣਾ ਜੀ। ਬਹੁਤ ਹੀ ਸੋਹਣੇ ਪਸ਼ੂ ਹੁੰਦੇ ਆ ਵੀਰ ਕੋਲ। ਦੋ ਤੋਕੜਾਂ ਦਿਖਾਉਣੀਆਂ ਵਾ ਤੇ ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਸ ਬੜੀ ਕਿਰਪਾ ਮਹਾਰਾਜ ਦੀ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਕਿੰਨੀਆਂ ਅੱਜ ਆਪਣੇ ਕੋਲ ਜੀ?
ਭਾਜੀ, 10 ਨਗ ਆ ਆਪਣੇ ਕੋਲ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਐਡਰੈਸ ਦੱਸ ਦਈਏ ਵੀਰ ਜੀ ਆਪਣਾ।
ਜੀ, ਪਿੰਡ ਆਪਣਾ ਕਾਲੇਕੀ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਬਲਾਕ ਤਰਸਿੱਕਾ ਜੀ।
ਜੀ। ਠੀਕ ਹੈ ਜੀ।
ਹਾਂਜੀ ਭਾਜੀ।
ਤੇ ਨਾਮ ਕੀ ਹੈ ਜੀ?
ਨਾਮ ਭਾਜੀ ਮੇਰਾ ਨਾਮ ਗੋਰਾ ਵਾ ਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਭਾਜੀ 99681 10835।
ਠੀਕ ਆ।
ਹਾਂਜੀ ਭਾਜੀ।
ਤੇ ਤਾਜੀ ਸੂਈ ਤੋਂ ਕਰੀਏ ਸ਼ੁਰੂਆਤ?
ਹਾਂਜੀ ਭਾਜੀ, ਤਾਜੀ ਸੂਈ ਦਾ।
ਠੀਕ ਹੈ ਜੀ, ਆਹ ਵੇਖੋ ਤਾਜੀ ਸੂਈ ਝੋਟੀ ਆ। ਕਿੰਨੇ ਦਿਨਾਂ ਦਾ ਸੂਆ ਵੀਰ ਜੀ?
ਭਾਜੀ, ਪਰਸੋਂ ਸ਼ਾਮਾਂ ਦੀ ਸੂਈ ਹੈ ਜੀ।
ਠੀਕ ਆ।
ਹਾਂਜੀ, ਪਰਸੋਂ ਸ਼ਾਮਾਂ ਦੀ।
ਤੇ ਬੱਚਾ ਕੀ ਆ ਗਿਆ ਮਗਰ ਜੀ?
ਭਾਜੀ, ਮਗਰ ਕੱਟਾ ਹੈ ਜੀ।
ਕੱਟਾ ਆ ਗਿਆ, ਨਾੜੂ ਨਾਲ ਹੀ ਆ ਬੱਚੇ ਦਾ।
ਹਾਂਜੀ।
ਝੋਟੀ ਵੀ ਚੰਗੀ ਸੋਹਣੀ ਸੁਨੱਖੀ ਆ ਜੀ। ਸੂਆ ਪਹਿਲਾ ਹੀ?
ਪਹਿਲਾ ਭਾਜੀ, ਪਹਿਲਾ ਭਾਜੀ, ਦੋ ਦੰਦ ਮੂੰਹੋਂ।
ਦੋ ਦੰਦ ਝੋਟੀ।
ਹਾਂਜੀ।
ਬਾਕੀ ਕੁਆਲਿਟੀ ਝੋਟੀ ਦੀ ਚੈੱਕ ਕਰੋ ਜੀ, ਬਹੁਤ ਹੀ ਕੁਆਲਿਟੀ ਵਾਲੀ ਝੋਟੀ ਆ। ਸਿੰਗ ਵੇਖੋ ਕਿੱਡਾ ਸੋਹਣਾ। ਆਹ ਵੇਖੋ ਜੀ, ਬਾਕੀ ਲੇਵਾ ਚੈੱਕ ਕਰੋ ਕਰਮਾਂ ਵਾਲੀ ਦਾ, ਥਣ ਵੇਖੋ ਕਿੱਡੇ ਸੋਹਣੇ ਲੱਗੇ ਆ ਜੀ। ਝੋਟੀ ਦੋ ਦੰਦ ਆ ਜੀ ਮੂੰਹ, ਬਾਕੀ ਬਟਨਾਂ ਵਾਲਾ ਲੇਵਾ ਜੀ ਕਰਮਾਂ ਵਾਲੀ ਦਾ। ਆਹ ਵੇਖੋ, ਕਰੋ ਚੈੱਕ।
ਥਣ ਵੀ ਭਾਜੀ ਮੁੱਠੀ ਵਾਲਾ ਲੱਗਾ ਜੀ।
ਹਾਂਜੀ, ਹਾਂਜੀ, ਹਾਂਜੀ। ਬਾਕੀ ਸੋਹਣੀ ਆ, ਜਿੰਨੀ ਵੀ ਆ ਕੁਆਲਿਟੀ ਚੰਗੀ ਆ ਜੀ।
ਭਾਜੀ, ਆਹ ਦੰਦ ਵਿਖਾ ਦਿਓ, ਕੋਈ ਵੀਰ ਭਰਾ ਇਹ ਨਾ ਆਖੇ ਵੀ ਕਿਤੇ ਉਦਾਂ ਡੇ। ਇਧਰ ਲੋ।
ਲਓ ਜੀ।
ਇਧਰ ਲੋ, ਦੋ ਦੰਦ ਜੇ ਭਾਜੀ।
ਠੀਕ ਆ।
ਹਾਂਜੀ।
ਕਰੋ ਚੈੱਕ ਜੀ, ਦੋ ਹਾਂਜੀ, ਹਾਂਜੀ।
ਦੋਂਦੀ ਆ ਭਾਜੀ ਪਿਓਰ।
ਕਰੋ ਚੈੱਕ। ਖਿਲਾਰ ਲਈ ਵੀਰੇ, ਇੱਥੇ ਇਹਨੂੰ ਘੁਮਾਈ ਮਾੜਾ ਫੇਰ ਸਿੱਧਾ। ਬਾਕੀ ਕੱਦ ਕਾਠ ਇੱਕ ਵਾਰ ਨੋਟ ਕਰ ਲਿਓ। ਆਹ ਵੇਖੋ ਜੀ, ਸੋਹਣੀ ਸੁਨੱਖੀ ਆ ਜੀ ਪੂਰੀ, ਜਿੰਨੀ ਵੀ ਆ ਕੁਆਲਿਟੀ ਚੰਗੀ ਵਾਲੀ ਆ। ਜਾਣ ਦੋ ਵੀਰ ਜੀ। ਬਾਕੀ ਥਣ ਵੀ ਸੋਹਣੇ ਆ, ਝੋਟੀ ਦਾ ਲੇਵਾ ਵੀ ਚੰਗਾ। ਬਾਕੀ ਲੇਵਾ ਜਿੰਨਾ ਪਿੱਛੇ ਨੂੰ ਓਨਾ ਅੱਗੇ ਨੂੰ ਆ ਜੀ।
ਤੇ ਕਿੰਨਾ ਕਾ ਵੀਰ ਜੀ ਬੋਲਾ ਜੇ?
ਬੋਲਾ ਭਾਜੀ ਬੱਚੇ ਦਾ ਪਾ ਕੁਝ 8 ਕਿਲੋ ਆ ਜੇ, ਪਰਸੋਂ ਸ਼ਾਮਾਂ ਦੀ ਸੂਈ ਜੇ।
8। ਠੀਕ ਆ, 8 ਕਿਲੋ ਬੋਲਾ।
ਹਾਂਜੀ ਭਾਜੀ। ਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ 12 ਕਿਲੋ ਤੇ ਨਹੀਂ ਜਾਂਦੀ ਕਿਤੇ ਵੀ। ਉਧਰੋਂ ਲਿਆਂਦੀ ਆ ਭਾਜੀ, ਦੋ ਲਿਆਂਦੀ ਆ, ਇੱਕ ਸੇਲ ਹੋ ਗਈ ਆ।
ਠੀਕ, ਠੀਕ ਹੈ ਜੀ, ਠੀਕ ਆ।
ਹਾਂਜੀ, ਤੇ ਭਾਜੀ ਇਹੋ ਰਹਿ ਗਿਆ ਬਸ ਪੀਸ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਉਧਰੋਂ ਆਈ ਝੋਟੀ। ਮੁੱਲ ਦੇ ਭਾਜੀ ਜਿੱਦਾਂ ਦੀ ਝੋਟੀ ਆ, ਜੇ ਕੱਟੀ ਆ ਪਲੂਣੀ, ਮੁੱਲ ਤੇ ਭਾਵੇਂ ਡੇਢ ਕਰੀਏ, 1.20 ਦੇ ਦਾਂਗੇ।
ਛੋੜ ਹੋ ਜੂਗੀ,
1.15 ਦੀ ਭਾਜੀ ਦੇ ਦਾਂਗੇ, 5000 ਛੋੜ ਭਾਜੀ।
ਬਾਕੀ ਫੋਨ ਲਾਵੇ ਕੋਈ, ਹਨਾ?
ਫੋਨ ਲਾਵੇ, ਮਾਨਦਾਨ ਛੋੜ ਛੱਪਾ ਕਰ ਦਾਂਗੇ। ਚਲੋ 100 ਖਾ ਚਲੋ ਕੋਈ ਗੱਲ ਨਹੀਂ ਆ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਥਣ ਇੱਕ ਵਾਰ ਵੇਖ ਲਓ ਜੀ, ਥਣ ਚੰਗਾ ਸੋਹਣਾ ਲੱਗਾ ਵਾ, ਚੰਗੀ ਆ ਜੀ, ਜਿੰਨੀ ਵੀ ਹੈਗੀ ਸਾਫ ਸੁਥਰੀ ਆ।
ਹਾਂਜੀ
ਬਾਕੀ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ। ਤੇ ਅਗਲੀ ਆ ਗਈ ਗੱਭਣ ਜੀ, ਆਹ ਗੱਭਣ ਆ ਗਈ ਜੀ।
ਭਾਜੀ, ਅਗਲੀ ਗੱਬਣ ਗੱਬਣ
ਬਾਕੀ ਇਹ ਵੀ ਬੜੀ ਸੋਹਣੀ ਆ, ਵੇਖੋ ਕੁਆਲਿਟੀ ਚੰਗੀ ਆ। ਇਹਦਾ ਸੂਆ ਕਿੰਨਵਾਂ ਜੀ?
ਭਾਜੀ, ਤੀਜਾ ਸੂਆ ਜੇ।
ਤੀਜਾ ਸੂਆ।
ਹਾਂਜੀ ਭਾਜੀ।
ਠੀਕ ਆ, ਤੋਰੋ ਭਾਜੀ ਇਹਨੂੰ।
ਹਾਂਜੀ,
ਦਿਨ ਕਿੰਨੇ ਕੁ ਬਾਕੀ ਇਹਦੇ?
10 ਤਰੀਕ ਨੂੰ ਭਾਜੀ ਦਿਨ ਪੂਰੇ ਨੇ, 10 ਨੂੰ ਦਿਨ ਪੂਰੇ ਭਾਜੀ ਨੇ।
10 ਤਰੀਕ ਨੂੰ ਦਿਨ ਪੂਰੇ। ਆ ਜਾਓ,
ਵੱਡੀ ਮੈਂਹ ਭਾਜੀ ਫੁੱਲ।
ਵੱਡੀ ਵੱਡੀ, ਵਜਨ ਵਜਨ ਚੰਗਾ ਜੀ। ਆ ਜਾਓ, ਆ ਵੇਖੋ ਜੀ, ਥਣ ਥੁਣ ਸੋਹਣੇ ਲੱਗੇ ਆ ਜੀ।
ਹਾਂਜੀ ਭਾਜੀ। ਭਾਜੀ ਇੰਨਾ ਲੇਵਾ ਹੋਰ ਬਣਾਉਗੀ ਇਹ, ਜਿੰਨਾ ਹੋਣਾ ਨਾ ਇੰਨਾ ਹੀ ਹੋਰ ਬਣਾਉਗੀ ਸੂਣ ਤੱਕ।
ਜੀ ਹਾਂਜੀ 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 ਹਾਂਜੀ।
ਹਾਂਜੀ,
ਆ ਜਾਓ,
ਥਣ ਲੇਵੇ ਦੀ ਪੂਰੀ ਸਾਫ ਆ।
ਮੈਂ ਨਾ ਪੂਰੀ ਭਾਜੀ,
ਸੋਹਣੀ ਸੋਹਣੀ ਥਣਾ ਥੁਣਾ ਦੀ ਤੁਹਾਡੀ ਓਕੇ ਆ ਜੀ।
ਮੈਂ ਨਾ ਵੀਰ ਜੀ ਆਪਣੀ ਤਸੱਲੀ ਕਰਕੇ ਪਾਸ ਕਰਕੇ ਮੇਰਾ ਵੀਰ ਲੈ ਕੇ ਜਾਵੇ ਕੋਈ।
ਅਗਲਾ ਵੀ ਤਸੱਲੀ ਕਰਕੇ ਖੜੇ, ਕਿਉਂ ਇਹਨਾਂ ਵੀ ਤਸੱਲੀ ਕਰਕੇ ਲਿਆਂਦੀਆਂ, ਇਹਨਾਂ ਵੀ ਰਕਮਾਂ ਖਰਚੀਆਂ ਵੀਰਾਂ ਨੇ।
ਹਾਂਜੀ,
ਜਿੰਨੇ ਪਸ਼ੂ ਖਰੀਦਣਾ ਉਹਦਾ ਵੀ ਫਰਜ਼ ਬਣਦਾ ਕਿ ਆਪਣੀ ਤਸੱਲੀ ਜ਼ਰੂਰ ਕਰਿਆ ਕਰੇ। ਬਾਕੀ ਲੇਵਾ ਵੇਖੋ ਜੀ ਕਰਮ ਵਾਲੀ ਦਾ ਸੋਹਣਾ।
ਲਾ ਦੇ ਭਾਜੀ,
ਆਹ ਵੇਖੋ ਜੀ, ਮਾੜਾ ਜਿਹਾ ਕਰਾਂ ਨਾ ਉੱਤੋਂ ਲਾ ਦੀ ਫੁਲਕਾਰੀ, ਪਰੇ ਨੂੰ ਸਾਈਡ ਤੇ ਕਰਦੇ, ਸਾਈਡ ਤੇ ਕਰਦੇ ਭਾਵੇਂ।
ਲਾ ਦੇ, ਲਾ ਦੇ, ਲਾ ਦੇ, ਲਾ ਦੇ ਭਾਜੀ। ਇਹ ਭਾਰੀ ਵੇਖੋ ਕਿੱਦਾਂ ਭੈਣ
ਆਹ ਵੇਖੋ ਵਜਨ ਵੁਜਨ ਘੁਮਾ ਬਣੀ ਇੱਥੇ, ਐ ਨੂੰ ਘੁਮਾ ਦੇ, ਐ ਨੂੰ ਮੂੰਹ ਕਰ ਇਹਦਾ। ਆਹ ਵੇਖੋ, ਲਓ ਜੀ, ਹੁਣ ਫੇਸ ਦਿਖਾ ਇੱਥੇ। ਆਹ ਕੱਦ ਕਾਠ ਵੇਖ ਲਓ, ਇੱਕ ਨਾ ਸਿੰਗ ਵੇਖ ਲਓ, ਪੂਰੀ ਸੋਹਣੀ ਹੈ ਜੀ। ਜਾਣ ਦੋ ਵੀਰ ਜੀ, ਲੈ ਜਾਓ। ਆਹ ਵੇਖੋ ਲੇਵਾ, ਬਾਕੀ ਸਾਰੇ ਸਰੀਰ ਦੇ ਉੱਤੇ ਬਰੀਕ ਬਰੀਕ ਨਾੜਾਂ, ਥਣ ਵੀ ਸੋਹਣੇ ਲੱਗੇ ਆ ਜੀ। ਦਿਨ ਕਿੰਨੇ ਬਾਕੀ ਇਹਦੇ ਰਹਿ ਗਏ ਆ?
ਭਾਜੀ। ਗਿਣਤੀ ਲਿਖਤੀ ਵਾਲੇ ਦਿਨ ਤੇ ਭਾਜੀ ਤਿੰਨ ਕੀ ਰਹਿ ਗਏ ਆ।
ਠੀਕ ਆ,
ਹਾਂਜੀ, ਦੋ ਇੱਕ ਦਿਨ ਉੱਤੇ ਲੈ ਜਾਓ, ਚਲੋ ਕਹਿ ਸਕਦਾ 10 ਤਰੀਕ ਨੂੰ ਵੀ ਸੂ ਸਕਦੀ ਹੈ ਭਾਜੀ, 10 ਨੂੰ ਦਿਨ ਪੂਰੇ ਦੇ।
ਠੀਕ ਆ।
ਹਾਂਜੀ ਭਾਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਭਾਜੀ ਦੁੱਧ 13-14 ਕਿਲੋ ਵਧੀਆ ਆਰਾਮ ਨਾਲ ਚਵਾ ਜਾਊਗੀ ਭਾਜੀ।
ਠੀਕ ਹੈ, ਠੀਕ ਹੈ।
ਹਾਂਜੀ, ਜੇ ਤੁਹਾਨੂੰ ਮੈਂ ਕਹਾਂ 16-17, ਉਹਦਾ ਚਲੋ ਅਗਲੇ ਦੀ ਸੇਵਾ ਵਾ, ਠੀਕ ਆ, ਪਰ 14-15 ਕਹਾਂ ਆਰਾਮ ਨਾਲ ਚਵਾ ਜਾਣਾ ਮੈਨੇ।
ਹਾਂਜੀ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਤੇ ਭਾਜੀ 1.15 ਕਰਦੇ ਆ।
ਤੇ ਦੇਣੀ ਕਿੰਨੇ ਕੁ ਦੀ ਆ?
ਜੈਸ ਨੂੰ ਹੀ ਭਾਜੀ ਵਿੱਚੋਂ ਛੋੜ ਹੋਣੀ, 1.5 ਦੀ ਦੇਣੀ ਆ ਭਾਜੀ ਜੈਸ ਨੂੰ ਹੀ।
ਹਾਂਜੀ, ਫੋਨ ਲਾਵੇ ਹੋਰ ਕਰ ਦਿਓ ਮਾਣ,
ਹਾਂਜੀ, ਜੈਸ ਨੂੰ ਮਤਲਬ ਮਾਨਦਾਨ ਥੋੜਾ ਬਹੁਤਾ ਕਰ ਦਾਂਗੇ।
ਕੋਈ ਫੋਨ ਲਾਵੇ, ਬਾਕੀ ਆਪਣੀ ਤਸੱਲੀ ਕਰਕੇ ਖੜੇ ਅਗਲਾ ਵੀ।
ਬਾਕੀ ਵੇਖੋ ਵੇਖੋ ਭਾਜੀ ਲੇਵਾ ਵੇਖੋ, ਵੇਖ ਬਿੰਦੀਆਂ ਵਾਲਾ ਆ।
ਬਾਕੀ ਲੇਵਾ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਨੇੜਿਓਂ ਵੀ। ਹਾਂਜੀ, ਬਿੰਦੀਆਂ ਵਾਲਾ, ਅਜੇ ਇੱਕ ਦੋ ਦਿਨ ਲੈ ਗਈ ਤੇ ਹੋਰ ਥੋੜਾ ਜਿਹਾ ਬਣ ਜੂਗੀ, ਹਨਾ।
ਲੈ ਬਣ ਜਾਣਾ। ਹਾਂਜੀ ਹਾਂਜੀ
ਬਾਕੀ ਸਿੰਗ ਵੀ ਨਿੱਕਾ ਵਾ, ਕੋਈ ਵੱਡਾ ਸਿੰਗ ਨਹੀਂ ਆ, ਸੋਹਣੀ ਆ, ਫੱਬਦੀ ਆ ਜਿੰਨੀ ਵੀ ਆ।
ਤੇ ਅੱਗੇ ਆ ਜਿਹੜੀ, ਇਹਦੇ ਬਾਰੇ ਦੱਸੀਏ ਜੀ।
ਇਹ ਭਾਜੀ 1.5 ਮਹੀਨੇ ਦਾ ਸੂਆ ਜੇ।
ਅੱਛਾ ਜੀ।
ਹਾਂਜੀ ਭਾਜੀ।
ਠੀਕ ਆ।
ਇਹਦੀ ਕੱਟੀ ਮਰ ਗਈ ਆ, ਧਾਰ ਤੇ ਮਿਲਦੀ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਇਦਾਂ ਹੀ।
ਠੀਕ ਆ।
ਹਾਂਜੀ ਭਾਜੀ।
ਧਾਰ ਤੇ ਹੀ ਮਿਲਦੀ ਆ।
ਹਾਂਜੀ ਹਾਂਜੀ।
ਠੀਕ ਆ, ਨੀਲੀ ਰਾਵੀ ਦੇ ਵਿੱਚ ਆਉਂਦੀ ਆ।
ਹਾਂਜੀ।
ਆ ਵੇਖੋ ਜੀ।
ਮੁੱਛ ਦੀ ਆ ਭਾਜੀ।
ਆ ਵੇਖੋ ਜੀ, ਆ ਜੀ। ਬਾਕੀ ਸੋਹਣੀ ਆ ਜਿੰਨੀ ਵੀ ਆ, ਫੱਬਦੀ ਪੂਰੀ ਆ ਜੀ ਇਹ ਵੀ। ਆ ਵੇਖੋ ਜੀ, ਕਰੋ ਚੈੱਕ। ਥਣ ਥੁਣ ਇਹਦੇ ਵੀ ਚੰਗੇ ਸੋਹਣੇ ਲੱਗੇ।
ਨਾ ਭਾਜੀ, ਰੂੰ ਵਰਗੀ ਚਵਾਈ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ, ਥਣ ਨਿੱਕਾ ਜ਼ਰੂਰ ਦਿਖਾਉਂਦੀ, ਪਰ ਵਾਧ ਘਾਟ ਧਾਰ ਦਾ ਨਹੀਂ ਫਰਕ।
ਠੀਕ ਹੈ, ਕੱਟ ਵਾਲਾ ਲੇਵਾ ਇਹਦਾ। ਬਾਕੀ ਬੱਚਾ ਇਹਦਾ ਮਰ ਗਿਆ, 1.5 ਮਹੀਨਾ ਵੀਰ ਦੱਸਦਾ ਕਿ ਸੂਈ ਹੋਈ। ਤੇ ਦੁੱਧ ਕਿੰਨਾ ਇਹਦੇ ਕੋਲ?
ਭਾਜੀ, ਦੁੱਧ ਜਿਹੜਾ ਕੰਡੇ ਵਾਲਾ 8 ਕਿਲੋ ਆ।
8 ਕਿਲੋ।
ਹਾਂਜੀ ਭਾਜੀ।
ਆ ਵੇਖੋ ਜੀ। ਕੋਈ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ। ਲਓ, ਬਾਕੀ ਹੈ ਠੰਡੀ ਧੀਰੀ ਹੈ।
ਹਾਂਜੀ ਭਾਜੀ, ਠੰਡੀ ਧੀਰੀ, ਠੰਡੀ ਧੀਰੀ।
ਆ ਵੇਖੋ, ਜਿੱਦਾਂ ਮਰਜ਼ੀ ਥੱਲੇ ਬੈਠਾ ਰਵੇ ਬੰਦਾ। ਠੀਕ ਆ। ਆ ਥੋੜਾ ਜਿਹਾ ਉਰਲਾ ਥਣ ਉੱਚਾ ਰੱਖਦੀ ਹੈ ਨਾ।
ਭਾਜੀ, ਉਦਾਂ ਬੜਾ ਚੁੱਕ ਕੇ ਰੱਖਦੀ, ਪਰ ਧਾਰ ਦਾ ਨਹੀਂ ਫਰਕ ਹੋਊਗਾ ਇੱਕ ਦਾ। ਇੱਥੇ ਮੇਰਾ ਵੀਰ ਭਰਾ ਜਿਹੜਾ ਕੋਈ ਚੋ ਕੇ ਲੈ ਜੇ।
ਠੀਕ ਆ।
ਮਗਰ ਨਾ ਮਗਰ ਚੋ ਲੇ, ਗਾੜ ਨਾ ਗਾੜ ਚੋ ਲੇ।
ਠੀਕ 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 ਆ। ਵੀ ਹੈ ਉਦਾਂ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਭਾਜੀ, ਇਹ ਤੇ ਚਲੋ ਬੜੀ ਮਹਿੰਗੀ ਮੂੰਗੀ ਲੈ ਤੇ ਚਲੋ ਬੱਚਾ।
ਹਾਂਜੀ।
ਇਹਨਾਂ ਘੋੜ ਦੇ ਮੁੱਲ 75,000 ਕਰਦੇ ਜੀ।
ਤੇ ਦੋਗੇ ਕਿੰਨੇ ਕੁ ਦੀ?
70 ਦੀ ਦੇ ਦਾਂਗੇ ਭਾਜੀ।
ਛੋੜ ਹੋ ਜੂਗੀ?
2000 ਭਾਜੀ ਹੋਰ ਛੋੜ, 68,000 ਦੀ ਦੇਣੀ ਆ ਜੱਸ ਨੂੰ।
ਠੀਕ ਆ, ਬਾਕੀ ਫੋਨ ਲਾਵੇ, ਕਰ ਦਿਓ ਥੋੜਾ ਬਹੁਤਾ ਮਾਣ।
ਬਾਕੀ ਵੇਖੋ ਵੀ ਤਾਰੀ ਐ ਨਹੀਂ ਵੀ ਚੁੱਕੋ 2-2.5 ਮਹੀਨੇ, 1.5 ਮਹੀਨੇ ਦਾ ਭਾਜੀ ਸੂਆ, ਕੱਟੀ ਸੀ ਮਗਰ ਇਹਦੇ।
ਠੀਕ ਠੀਕ ਠੀਕ।
ਕੱਟੀ ਮਰ ਗਈ ਆ।
ਬਾਕੀ ਫੋਨ ਲਾਵੇ, ਥੋੜਾ ਬਹੁਤਾ ਕਰ ਦਿਓ 19-21 ਹੈ।
ਕਰ ਦਾਂਗੇ ਭਾਜੀ ਮਾਣ।
ਤੇ ਅੱਗੇ ਮੀਣੀ ਆ ਗਈ।
ਭਾਜੀ, ਮੀਣੀ ਆ ਗਈ, ਮੀਣੀ।
ਲਓ ਜੀ, ਮੀਣੀ ਆ ਗਈ ਅੱਗੇ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਭਾਜੀ, ਇਹਦੇ ਕੋਲ ਦੁੱਧ 7 ਕਿਲੋ ਆ।
ਲਓ ਵੀ, 7 ਕਿਲੋ ਦੁੱਧ।
3 ਤਰੀਕ ਦੀ ਭਾਜੀ ਬਣੀ ਵੀ ਅੱਗੇ।
ਤੁਹਾਡੇ ਕੋਲ ਹੀ ਬਣੀ ਆ?
ਭਾਜੀ ਹਾਂਜੀ, ਉਹ ਮਾਲੀ ਸਾਡੇ ਕੋਲੇ, ਉਹਦੇ ਕੋਲੇ ਬਣੀ।
ਠੀਕ ਆ, ਮਾਲੀ ਵੀ ਚੰਗਾ ਜੇ ਕੋ ਬਣੀ ਆ।
ਭਾਜੀ, ਮਾਲੀ ਵੀਡੀਓ ਤੇ ਵੇਖਿਓ।
ਮਾਲੀ ਦੇ ਵੀ ਦਰਸ਼ਨ ਕਰਾਉਣੇ ਤੁਹਾਨੂੰ, ਮਾਲੀ ਵੀ ਵੀਰ ਨੇ ਸੇਲ ਕਰਨਾ।
ਮਾੜੇ ਮਾੜੇ ਹੁੰਦੇ ਜੀ ਪਰ।
ਆਹ ਵੇਖੋ ਜੀ, ਕਰੋ ਚੈੱਕ ਮੀਣੀ, ਦੋਵੇਂ ਸਿੰਗ ਠਾਹ ਨੂੰ ਆ ਕਰਮਾਂ ਵਾਲੀ ਦੇ। ਇਹਦਾ ਸੂਆ ਕਿੰਨਵਾਂ ਹੋਊ ਵੀਰ ਜੀ?
ਭਾਜੀ, ਦੂਜਾ, ਦੂਜਾ ਮੀਣੀ ਦਾ।
ਠੀਕ ਆ।
ਹਾਂਜੀ।
7 ਕਿਲੋ ਦੁੱਧ।
ਭਾਜੀ, ਬਹੁਤ ਲੰਮੀ ਜੀ।
ਬਾਕੀ ਰੰਗ ਕਾਲਾ ਹੀ ਆਪਦਾ ਸਾਰਾ।
ਹਾਂਜੀ ਹਾਂਜੀ ਭਾਜੀ, ਰੰਗ ਕਾਲਾ ਹੀ।
ਹੈਗਾ ਵਾਲ ਚਿੱਟਾ ਕੋਈ ਕਿ ਨਹੀਂ?
ਨਹੀਂ ਭਾਜੀ, ਉਹ ਪਿਓਰ ਇੱਕ ਨੰਬਰ ਜੈਡ ਬਲੈਕ।
ਪਲੀ ਜੁੜੀ ਚੰਗੀ ਆ, ਹੈਂ। ਰੰਗ ਵੀ ਕਾਲਾ, ਉੱਤੋਂ ਮੀਣੀ ਤੇ ਸੋਹਣੀ ਸੁਨੱਖੀ ਪੂਰੀ ਹੈ ਜੀ। ਆਹ ਵੇਖੋ, ਕਰੋ ਚੈੱਕ। ਤੇ ਬਣੀ ਵੀ ਇਹਨਾਂ ਦੇ ਘਰੇ ਹੀ ਆ।
ਭਾਜੀ, ਘਰੇ ਬਣੀ ਸਾਡੀ।
ਤੇ ਮਾਲੀ ਵੀ ਘਰੇ ਹੀ ਆ ਇਹਨਾਂ ਦੇ, ਉਹਦੇ ਵੀ ਦਰਸ਼ਨ ਕਰਾਉਣੇ ਤੁਹਾਨੂੰ, ਉਹ ਵੀ ਵੀਰ ਨੇ। ਇੱਥੇ ਖਿਲਾਰ ਲਈਂ ਵੀਰ ਮਾੜਾ ਜਿਹਾ ਇਹਨੂੰ, ਇਹਨੂੰ ਘੁਮਾ ਮਾੜਾ ਜਿਹਾ ਮੂੰਹ ਇਹਦਾ। ਆਹ ਵੇਖੋ ਜੀ, ਮੀਣੀ ਝੋਟੀ, ਸੋਹਣੀ ਸੁਨੱਖੀ ਜੈਡ ਬਲੈਕ ਮੀਣੀ ਆ ਜੀ ਇਹ। ਕੁਆਲਿਟੀ ਵਾਲੀ ਆ, ਜਿੰਨੀ ਵੀ ਹੈਗੀ ਸੋਹਣੀ ਆ, ਥਣ ਥੁਣ ਵੀ ਚੰਗੇ ਆ।
ਹਾਂਜੀ ਭਾਜੀ।
ਥਣਾਂ ਦੀ ਵਾਧ ਘਾਟ ਨਹੀਂ ਆਈ ਕੋਈ?
ਮਾਸਾ ਜਿੰਨੀ ਨਹੀਂ ਹੋਊਗੀ ਭਾਜੀ, ਇੱਥੇ ਚੋ ਕੇ ਖੜੇ ਦੋ ਡੰਗ ਆਪਣੇ।
ਠੀਕ ਆ, ਲੈ ਜਾ ਵੀਰ ਇਹਨੂੰ।
ਹੁਣ ਦੁੱਧ 7 ਕਿਲੋ ਇਹਦੇ ਕੋਲ?
ਭਾਜੀ 7 ਕਿਲੋ, 7 ਕਿਲੋ ਭਾਜੀ, ਦੁੱਧ ਜ਼ਿਆਦਾ ਨਹੀਂ, ਪਰਸੋਂ ਕੱਲ ਦੀ ਬਣੀ ਹੈ ਤਾਂ ਕਰਕੇ ਥੋੜਾ ਘਟਾ ਗਈ ਹੈ।
ਠੀਕ ਆ।
3 ਤਰੀਕ ਦੀ ਭਾਜੀ ਬਣੀ, ਤਾਂ ਕਰਕੇ ਥੋੜਾ ਜਿਹਾ ਫਰਕ ਪਾ ਗਈ ਦੁੱਧ ਦਾ।
ਠੀਕ ਆ।
ਹਾਂਜੀ ਭਾਜੀ।
ਤੇ ਮਿਲਦੀ ਪਹਾੜੇ ਦੇ ਹੀ ਆ?
ਪਹਾੜੇ ਦੇ ਭਾਜੀ, ਪਹਾੜੇ ਦੇ ਵੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਜੀ 66,000 ਕਰਦੇ ਜੀ।
ਹਾਂਜੀ।
ਹਜ਼ਾਰ ਛੋੜ ਕਰਦਾ, 65 ਦੀ ਦੇ ਦਾਂਗੇ।
ਹੋ ਜੂ ਮਾਣ ਤਾਣ ਮੌਕੇ ਤੇ?
ਭਾਜੀ 62,000 ਦੀ ਮੈਂ ਦੇਣੀ ਜੀ ਝੋਟੀ।
ਫੋਨ ਲਾਵੇ ਕੋਈ, ਹੋ ਜੂ ਮਾਣ ਤਾਣ, ਕੋਈ ਗੱਲ ਨਹੀਂ।
ਹਾਂਜੀ, 62,000 ਦੀ ਜੈਸ ਨੂੰ ਦੇਣੀ ਆ। ਕੋਈ ਵੀਰ ਭਰਾ ਨੇ ਕਿਤੇ ਮੀਣੀ ਇਹਨੇ ਦੀ ਦੇਣੀ ਨਹੀਂ, ਪਿਓਰ ਜੈਡ ਬਲੈਕ ਆ।
ਕੋਈ ਨਹੀਂ। ਜੈਡ ਬਲੈਕ ਆ। ਬਾਕੀ ਥਣ ਥੁਣ ਵੇਖ ਲਓ ਜੀ। ਥਣਾਂ ਦੀ ਕੋਈ ਬਾਤ ਕੱਢ ਨਹੀਂ ਨਾ ਹੈਗੀ?
ਨਹੀਂ ਨਹੀਂ ਭਾਜੀ, ਥਣਾਂ ਦੀ ਮਾਸਾ ਜਿੰਨੀ ਦੀ ਕੋਈ ਬਾਤ ਘਾਟ ਹੋਊਗੀ।
ਠੀਕ ਆ।
ਹਾਂਜੀ।
ਅਗਲੀ ਜਿਹੜੀ ਆ ਗਈ ਹੈ ਜੀ?
ਅਗਲੀ ਭਾਜੀ ਵੀ ਤੋਕੜ ਆ।
ਠੀਕ ਆ, ਆ ਜਾਓ, ਕੱਢ ਲਓ ਬਾਹਰ ਇਹਨੂੰ ਵੀ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਭਾਜੀ ਦੁੱਧ 6 ਕਿਲੋ ਆ ਤੇ 5.5 ਕਿਲੋ ਦੀ ਗਰੰਟੀ ਵਾਲਾ ਦੁੱਧ ਉਹ ਲੀਟਰ ਮਾਰ ਕੇ ਕੋਈ ਲੈ ਜੇ।
ਠੀਕ ਆ। ਠੀਕ ਆ।
ਹਾਂਜੀ।
ਚੋਣ ਆਵੇ ਅਗਲਾ ਹਨਾ?
ਚੋਣ ਆਵੇ ਭਾਜੀ, ਚੋ ਕੇ ਖੜੇ ਕੋਈ ਦੋ ਡੰਗ।
ਚੋ ਕੇ ਖੜੇ।
ਹਾਂਜੀ।
ਸੂਆ ਕਿੰਨਵਾਂ ਇਹਦਾ?
ਦੂਜਾ, ਦੂਜਾ ਭਾਜੀ, ਦੂਜਾ।
ਲਓ ਵੀ 5 ਲੀਟਰ ਦੁੱਧ ਵੀਰ ਕਹਿੰਦਾ ਵੀ ਭਾਵੇਂ ਜਿੱਦਾਂ ਮਰਜ਼ੀ ਲੀਟਰ ਮਾਰ ਲਿਆ ਕੇ। ਆ ਜਾਓ। ਸੋਹਣੀ ਆ ਜੀ ਇਹ ਵੀ ਜਿੰਨੀ ਹੈਗੀ ਕਰਮਾਂ ਵਾਲੀ।
ਹਾਂਜੀ ਭਾਜੀ।
ਆ ਵੇਖੋ, ਬੇਲ ਬਾਲ ਦੀ ਕਾਫੀ ਲੰਮੀ ਆ, ਕੱਦ ਕਾਠ ਵੀ ਚੰਗਾ।
ਬਣੀ ਵੀ ਹੈਗੀ ਭਾਜੀ, ਮਹੀਨੇ ਤੋਂ ਉੱਪਰ ਹੋ ਗਿਆ ਇਹਨੂੰ ਟਾਈਮ।
ਠੀਕ ਆ।
ਹਾਂਜੀ, ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਜੀ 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 ਜੀ। ਮਿਲਦੀ ਵੀਰ ਕਿੱਦਾਂ ਏ?
ਮਿਲਦੀ ਭਾਜੀ ਇਹ ਟੀਕੇ ਦੇ ਜੇ।
ਠੀਕ ਆ।
ਹਾਂਜੀ, ਕਿਉਂਕਿ ਐਵੇਂ ਝੂਠ ਨਹੀਂ ਮਾਰਨਾ ਇੱਥੇ ਮੁੜ ਕੇ ਆਪਾਂ ਕਹਦੀ ਪਹਾੜੇ ਤੇ ਮੁੜ।
ਮਿਲਦੀ ਦੋਵੇਂ ਟਾਈਮ ਹੀ ਆ?
ਹਾਂਜੀ, ਦੋਵੇਂ ਟਾਈਮ ਭਾਜੀ ਟੀਕਾ ਲੈਂਦੀ ਜੇ।
ਠੀਕ ਆ।
ਹਾਂਜੀ, ਪਿੱਛੇ ਦੇ ਪਹਾੜੇ ਦੇ ਚੋਕ ਲਿਆ, ਆਪਣੇ ਉੱਪਰੇ ਥਾਂ ਕਰਕੇ ਕਰਦੀ ਏ।
ਤੇ ਮੁੱਲ?
ਮੁੱਲ ਭਾਜੀ ਦਾ 58,000 ਜੇ।
ਕਿੰਨੇ ਦੇ ਦੋਗੇ?
55 ਦੀ ਦੇ ਦਈਏ ਭਾਜੀ।
ਛੋੜ।
52,000 ਚੋਂ ਮੈਂ ਭਾਜੀ ਛੋੜ ਹੀ ਹੋਣੀ ਜੇ 100 ਰੁਪਿਆ।
ਠੀਕ ਆ।
ਹਾਂਜੀ, 100 ਰੁਪਿਆ ਛੋੜ ਹੀ ਕਰਨੀ 52 ਚ।
ਬਾਕੀ ਫੋਨ ਲਾਵੇ ਕੋਈ ਹੈ, ਮਾਣ ਤਾਣ ਜ਼ਰੂਰ ਹੋਊਗਾ।
ਹਾਂਜੀ ਭਾਜੀ, ਹਾਂਜੀ ਕਰ ਦਾਂਗੇ ਭਾਜੀ, ਚਲੋ ਕੋਈ ਨਹੀਂ।
ਠੀਕ ਆ। ਹੁਣ ਲੈ ਆਓ ਮਾਲੀ, ਲਿਆਓ ਬਾਹਰ।
ਹਾਂਜੀ, ਅਗਲੇ ਬੰਨੇ ਭਾਜੀ ਆ ਗਿਆ ਮਾਲੀ।
ਮਾਲੀ ਤੁਹਾਨੂੰ ਦਿਖਾਉਨੇ ਆ ਵੀ ਸਾਰੀਆਂ ਮੱਝਾਂ ਚੋਂ ਕੱਦ ਮਾਲੀ ਦਾ ਹੀ ਵੱਡਾ ਵਾ। ਆਹ ਵੇਖੋ, ਪੂਰੇ ਵੱਡੇ ਕੱਦ ਦਾ ਮਾਲਕ। ਤੇ ਵੀਰ ਜੀ ਦੰਦਾਂ 'ਚ ਆਏ? ਛੇ ਦੰਦ।
ਵੇਖੋ ਮੇਰੇ ਨਾਲ ਭਾਜੀ ਵੇਖੋ ਕਿੰਨਾ ਉੱਚਾ ਜੀ।
ਲਓ ਬਈ, ਕਰੋ ਚੈੱਕ, ਪ੍ਰਦਰਸ਼ਨੀ ਮਾਲੀ ਆ ਜੀ।
ਬੇਲਬਾਲ ਬਹੁਤ ਜ਼ਿਆਦਾ ਲੰਮੀ ਆ।
ਚੰਗਾ ਰਾਸ਼ਨ ਖਵਾਇਆ ਇਹਨੂੰ ਕਿਸੇ ਨੇ ਹੈ।
ਹਾਂਜੀ ਹਾਂਜੀ ਭਾਜੀ।
ਤੇ ਕਿੱਦਾਂ ਰੇੜੇ ਰੂੜੇ ਵੀ ਲੱਗਾ ਵੀਰ ਕਿ ਨਹੀਂ?
ਨਹੀਂ ਭਾਜੀ, ਰੇੜੇ ਨਹੀਂ ਜੇ ਲੱਗਾ।
ਰੇੜੇ ਨਹੀਂ ਲੱਗਾ, ਸ਼ੌਂਕ ਨਾਲ ਹੀ ਰੱਖਿਆ ਕਿਸੇ ਨੇ।
ਹਾਂਜੀ, ਸ਼ੌਂਕ ਨਾਲ ਰੱਖਿਆ ਭਾਜੀ ਨੇ, ਸ਼ੌਂਕ ਨਾਲ ਹੀ।
ਆਹ ਵੇਖੋ ਜੀ ਕਿੱਡਾ ਉੱਚਾ ਕੱਦ ਕਾਠ, ਪੂਰਾ ਵੱਡਾ ਵਾ। ਕੰਧ ਵੇਖ ਲਓ ਵੀ 6 ਫੁੱਟ ਦੇ, 6.5 ਫੁੱਟ ਦੇ ਲਾਗੇ ਕੰਧ ਹੋਣੀ ਆ ਤੇ ਬਰਾਬਰ ਹੀ ਆ।
ਦੰਦ ਵਿਖਾਲ ਦੋ ਭਾਜੀ।
ਆਹ ਵੇਖੋ,
ਹੈ ਵੀ ਠੰਡਾ।
ਇਹ ਨਹੀਂ ਵੀ ਵਿਚਾਰਾ ਇਧਰ ਲੋ।
ਠੰਡਾ ਧੀਰਾ। ਲਓ ਜੀ, ਲਓ।
ਇਹਦੇ ਦੰਦ ਭਾਜੀ ਬਰਾਬਰ ਕਰਨ ਡਿਆ ਜੇ।
ਠੀਕ ਆ।
ਹਾਂਜੀ, ਬਾਕੀ ਵੇਖ ਲਓ, ਕੋਈ ਇਹ ਚ ਮਤਲਬ ਵੇਖ ਲਓ ਵੀ।
ਹਾਂਜੀ, ਹੈ ਠੰਡਾ ਧੀਰਾ, ਮੱਝਾਂ 'ਚ ਹੀ ਬੱਝਾ ਹੈ।
ਨਾ, ਕੋਈ ਗੱਲ ਹੀ ਨਹੀਂ, ਵਿਚਾਰਾ ਭਾਵੇਂ ਨਿੱਕੇ ਜਿਹੇ ਨਿਆਣੇ ਨੂੰ ਫੜਾ ਦਿਓ।
ਠੀਕ, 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 ਠੀਕ ਆ। ਆਹ ਵੇਖੋ ਜੀ, ਬਾਕੀ ਇਹਦੀ ਕੀਮਤ ਕਦਰਦਾਨ ਨੇ ਪਾਉਣੀ ਆ। ਚੰਗਾ ਬਰੀਡ ਬਰਾਡ ਵਾਲਾ ਵੀ ਚੰਗਾ, ਟੈਸਟੀਕਲ ਸਟੇਟ ਆ। ਇੱਥੇ ਖਿਲਾਰ ਲਈ ਵੀਰ ਮਾੜਾ ਜਿਹਾ, ਐ ਨੂੰ ਘੁਮਾ ਮੂੰਹ ਇਹਦਾ। ਆਹ ਵੇਖੋ, ਖਲੋਂਦਾ ਵੇਖ ਕਿੱਦਾਂ ਮੂੰਹ ਤਾਂਹ ਨੂੰ ਚੁੱਕਿਆ। ਕਰਮ ਵਾਲਾ ਸੋਹਣਾ ਸੁਨੱਖਾ ਪੂਰਾ ਜੀ, ਕੋਲ ਆਇਆ ਕੋਈ ਨਿੰਦ ਕੇ ਨਹੀਂ ਜਾਂਦਾ। ਚੰਗਾ ਵਾ ਜਿੰਨਾ ਵੀ ਆ ਮਾਲੀ। ਜਾਣ ਦੇ ਵੀਰ। ਆਹ ਵੇਖ। ਇਹਦੇ ਬੱਚਿਆਂ ਬੁੱਚਿਆਂ ਦਾ ਪਤਾ ਕੋਈ, ਕਿੰਨੇ ਕੁ ਆ ਗਏ ਹੋਣਗੇ ਹੁਣ ਤੱਕ?
ਭਾਜੀ, ਬੱਚਿਆਂ ਦੀ ਝੂਠ ਨਹੀਂ ਮਾਰਨਾ, ਸਾਡਾ ਮੁੱਲ ਦਾ ਵਾ।
ਅੱਛਾ।
ਹਾਂਜੀ ਭਾਜੀ, ਥੋੜੇ ਦਿਨ ਹੀ।
ਨਹੀਂ, ਅਗਲਿਆਂ ਨੇ ਦੱਸਿਆ ਨਹੀਂ?
ਮੈਂ ਨਾ ਅਗਲੇ ਨੇ ਰਿਕਾਰਡ ਵੀ ਦੱਸਿਆ ਪੂਰਾ ਵੀ ਸਾਡਾ ਘਰ ਦਾ ਹੀ, ਘਰੇ ਪਾਲਿਆ ਕੱਟਾ।
ਠੀਕ ਹੈ।
16-17 ਕਿਲੋ ਦੁੱਧ ਦਿੰਦੀ ਆ ਮੈਂਹ, ਜਿਹੜੀ ਮੈਂਹ ਮਤਲਬ ਇੱਕ ਬਣਦੀ ਆ।
ਜਿਹੜੀ ਬਣਦੀ ਆ।
ਹਾਂਜੀ, ਹਾਂਜੀ, ਤੇ ਰਿਕਾਰਡ ਵੀ ਵਧੀਆ ਵਾ, ਕੋਈ ਉਦਾਂ ਦਾ ਨਹੀਂ ਹੈਗਾ, ਸ਼ੌਂਕ ਨਾਲ ਕਿਨੇ ਪਾਲਿਆ ਏ।
ਹਾਂਜੀ, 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 ਠੀਕ ਹੈ ਜੀ। ਬਾਕੀ ਇੱਕ ਵਾਰ ਫੇਰ ਵੇਖ ਲਓ ਜੀ, ਵੇਲ ਬਲ ਕਾਫੀ ਲੰਮੀ ਆ ਤੇ ਛੋਟੇ ਹਾਥੀ ਚੱਲ ਜੂਗਾ ਇਹ?
ਨਹੀਂ ਜਾਣਾ ਭਾਜੀ ਮੇਰੇ ਹਿਸਾਬ ਨਾਲ।
ਵੱਡੀ ਗੱਡੀ 'ਚ ਜਾਊਗਾ।
ਵੱਡੀ ਗੱਡੀ ਜਾਊ, ਛੋਟੇ ਹਾਥੀ 'ਚ ਨਹੀਂ ਜੇ ਜਾਣਾ ਜੀ।
ਹਾਂਜੀ, ਤੇ ਮੁੱਲ ਇਹਦਾ ਕਿੰਨਾ ਕਰੋਗੇ?
ਮੁੱਲ ਭਾਜੀ ਫੋਨ ਤੇ ਕਰਾਂਗੇ।
ਠੀਕ ਹੈ, ਬਾਕੀ ਫੋਨ ਲਾਵੇ ਜਿਹਨੇ ਰੱਖਣ ਵਾਲੇ ਨੂੰ ਦੇਣਾ ਹੈ।
ਰੱਖਣ ਵਾਲੇ ਨੇ ਨਾ, ਜਾਇਜ਼ ਹੀ ਆ ਮੁੱਲ, ਜ਼ਿਆਦਾ ਨਹੀਂ, ਕੋਈ ਡਰ ਨਾ ਜਾਵੇ।
ਜਿੱਦਾਂ ਕਿ ਇਹਨੇ ਫਾਰਮ ਫੂਰਮ ਨਵਾਂ ਤਿਆਰ ਕਰਨਾ, ਮੱਝਾਂ ਦਾ ਫਾਰਮ ਕਈ ਵੀਰ ਪਾਉਂਦੇ ਆ, ਉਹਨੇ ਜੇ ਕੋਈ ਲੈ ਕੇ ਜਾਣਾ ਹੋਵੇ ਤੇ ਮਾਲੀ ਖੜ ਸਕਦਾ ਵਾ, ਹਨਾ। ਅੱਗੇ ਦੋ ਕੱਟੀਆਂ ਆ ਗਈਆਂ।
ਆ ਗਈਆਂ ਭਾਜੀ ਅੱਗੇ।
ਕੱਟੀਆਂ ਦੋਵੇਂ ਖੋਲ੍ਹ ਲਾ ਵੀਰ। ਕਿੰਨੇ ਕਿੰਨੇ ਚਿਰ ਦੀਆਂ ਹੋ ਗਈਆਂ ਵੀਰ ਜੀ ਕੱਟੀਆਂ ਇਹ?
ਭਾਜੀ, ਆਹ ਤਾਂ ਹੈਗੀ ਜੇ 11 ਮਹੀਨਿਆਂ ਦੀ। ਅੱਛਾ। ਆਹ 13 ਮਹੀਨਿਆਂ ਦੀ ਜੇ ਭਾਜੀ।
ਠੀਕ ਆ।
ਹਾਂਜੀ ਭਾਜੀ।
ਬਾਕੀ ਚੰਗੀਆਂ ਸੋਹਣੀਆਂ ਬਰੀਡ ਵਾਲੀਆਂ ਹਨਾ।
ਬਰੀਡ ਵਾਲੀਆਂ, ਸਿੰਗ ਸੁੰਗ ਵੀ ਵੇਖੋ ਇਹਨਾਂ ਦੀ।
ਸਿੰਗ ਹੁਣ ਤੋਂ ਹੀ ਮੁੜਨ ਡੇ ਆ ਦੋਵੇਂ ਕੱਟੀਆਂ। ਵੇਖੋ ਜੀ, ਬਰੀਡ ਚੰਗੀ ਆ, ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਵੇਖ ਲਓ। ਥਣ ਵੀ ਇਹਨਾਂ ਦੇ ਚਾਰ ਚਾਰ ਹੀ ਆ, ਫੋੜ ਛਾਂਕ ਦੀਆਂ।
ਕੋਈ ਇਹੋ ਜਿਹੀ ਛਾਂਗ ਹੋਊਗੀ ਤੇ ਇੱਥੇ ਰਹਿਣ ਦਿਓ, ਕੋਈ ਇਦਾਂ ਦੀ ਗੱਲ।
ਲਓ ਜੀ।
ਹਾਂਜੀ।
ਬਾਕੀ ਇਹ ਆ ਕਿ 6-6 ਮਹੀਨੇ ਸਾਂਭਣੀਆਂ ਪੈਣਗੀਆਂ।
ਹਾਂਜੀ, ਹਾਂਜੀ, ਹਾਂਜੀ। ਹੈਂ? ਭਾਜੀ, ਹਾਂਜੀ, ਹਾਂਜੀ।
ਵੀ ਗਾਂਹ ਟੀਕਾ ਰਖਾ ਲੈਣਗੀਆਂ ਇਹ।
ਹਾਂਜੀ।
ਚੰਗਾ ਫੀਡ ਫਾਡ ਪਾ ਦੇ ਕੋਈ, ਤਿਆਰ ਹੋ ਜਾਣਗੀਆਂ।
ਜੀ।
ਸੋਹਣੀਆਂ ਝੋਟੀਆਂ ਬਣਨਗੀਆਂ।
ਹਾਂਜੀ ਭਾਜੀ।
ਤੇ ਇਹਨਾਂ ਦੀ ਕੀਮਤ ਕਿੰਨੀ ਕੁ ਲੈਣੀ ਵੀਰ ਜੀ?
ਭਾਜੀ, ਕੀਮਤ ਆ ਜਿਹੜੀ ਕੱਟੀ ਆ।
ਹਾਂਜੀ।
ਇਹਦਾ 25,000 ਕਰਦੇ ਮੁੱਲ।
ਹਾਂਜੀ।
ਤੇ ਜੈਸ ਨੋ 22 ਦੀ ਦੇ ਦਾਂਗੇ।
22,000 ਦੀ ਆ ਕੱਟੀ। ਠੀਕ ਹੈ, ਬਾਕੀ ਚਾਰ ਹੀ ਥਣ ਆ, ਸੋਹਣੇ ਥਣ ਲੱਗੇ ਆ ਜੀ ਇਹਦੇ। ਠੀਕ ਆ। ਤੇ ਆਹ ਵਾਲੀ ਕਿੰਨੇ ਦੀ?
ਭਾਜੀ, ਦਾ 13,500 ਮੁੱਲ ਕਰਦੇ, 12 ਦੀ ਦੇਣੀ ਜੈਸ ਨੋ।
ਠੀਕ ਆ।
ਹਾਂਜੀ। ਜੇ ਕੋਈ ਜੋੜਾ ਵੀਰ ਭਰਾ ਲਊ, ਫਿਰ ਮਾਣ ਤਾਣ ਹੋਰ ਹੋ ਜੂ ਉਹਦਾ।
ਫੋਨ ਲਾਵੇ ਕੋਈ।
ਫੋਨ ਲਾਵੇ ਕੋਈ ਜੋੜਾ।
ਦੇਣੀਆਂ ਰੱਖਣ ਵਾਲੇ ਨੂੰ ਆ, ਕੋਈ ਸਾਂਭਣ ਵਾਲਾ।
ਬਣਦਾ ਭਾਜੀ, ਜੇ ਕੋਈ ਜੋੜਾ ਲਊਗਾ ਨਾ, 32,000 ਦਾ ਦੇ ਦਾਂਗੇ।
32, 30 ਦਾ ਦੇ ਦੇਈਂ ਯਾਰ, ਕੋਈ ਨਹੀਂ। ਸਾਂਭਣ ਵਾਲਾ ਲਾਵੇ ਕੋਈ। ਉਹ ਕਿਤੇ ਨਹੀਂ ਜਾਣ ਦੀ, ਕੋਈ ਚੱਕਰ ਨਹੀਂ ਗਾ।
ਕੋਈ ਗੱਲ ਨਹੀਂ, ਚਲੋ ਜੋ ਭਾਈ ਨੇ ਕਹਿਤਾ ਵੇਖੀ ਦੇਖਿਆ ਕੋਈ।
ਹਾਂ, ਜਾਣ ਦੀ ਕੋਈ ਨਹੀਂ। ਕੋਈ ਲੈ ਜੇ ਜੋੜਾ ਖੜੇ ਸਾਂਭਣ ਵਾਲਾ ਕੋਈ।
ਸਾਂਭਣ ਵਾਲੇ ਨੂੰ ਦੇਣੀ ਆ ਭਾਜੀ।
ਲਓ ਜੀ। ਹਾਂਜੀ। ਬਾਕੀ ਸੋਹਣੀਆਂ ਵਾ ਕੱਟੀਆਂ ਜਿੰਨੀਆਂ ਵੀ, ਸਾਫ ਸੁਥਰੀਆਂ ਵਾ। ਜੇ ਕੋਈ ਆ ਕੱਟੀਆਂ ਪਾਲੂਗਾ, ਕੱਟੀਆਂ ਦੀ ਕੀਮਤ ਗਾਂਹ ਉਹਨਾਂ ਨੂੰ ਜਾ ਕੇ ਚੰਗੀ ਮਿਲ ਸਕਦੀ ਹੈ।
ਹਾਂਜੀ ਭਾਜੀ, ਹਾਂਜੀ।
ਜੀ, ਅੱਗੇ ਵਹਿੜਾਂ ਆ ਗਈਆਂ ਜੀ।
ਹਾਂਜੀ ਭਾਜੀ, ਦੋ।
ਲੈ ਆ ਵੀਰ।
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਭਾਜੀ ਦੁੱਧ 12-13 ਕਿਲੋ ਹੈ ਭਾਜੀ, ਇਹਦਾ ਕੱਲ ਦਾ ਬੱਚਾ ਮਰਿਆ ਵਾ।
ਅੱਛਾ।
ਘਟਾ ਗਈ ਥੋੜੀ ਜਿਹੀ, ਹਾਂਜੀ।
ਠੀਕ ਹੈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ 15-20 ਦਿਨ ਹੋਏ ਇਹਨੂੰ।
15-20 ਦਿਨ?
ਹਾਂਜੀ ਭਾਜੀ, ਹਾਂਜੀ।
ਠੀਕ ਆ।
ਕੋਈ ਵੀਰ ਭਰਾ ਜਿਹੜਾ ਆਣ ਕੇ ਇੱਥੇ ਲਊਗਾ, ਇਹਨੂੰ ਵੀਡੀਓ ਵਿਖਾਵਾਂਗੇ ਤਾਜੀ ਸੂਈ ਦੀ।
ਠੀਕ।
ਵੀਡੀਓ ਬਣੀ ਹੈਗੀ ਮਸ਼ੀਨ ਨਾਲ।
ਠੀਕ, ਠੀਕ, ਠੀਕ ਆ।
ਹਾਂਜੀ ਭਾਜੀ, ਹਾਂਜੀ।
ਤੇ ਥਣਾਂ ਦੀ ਕੋਈ ਬਾਤ ਕੱਢ ਨਹੀਂ ਹੈਗੀ?
ਥਣ ਭਾਜੀ, ਇਹ ਅਗਲੇ ਥਣ ਦੀ ਤੇਲ ਜੇ। ਥਣ ਆਉਂਦਾ ਵਾ, ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਆ।
ਠੀਕ ਆ।
ਬਹਿਣ ਵਾਲੇ ਤੋਂ ਪਰਲਾ ਥਣ ਨਹੀਂ ਜਿਹੜਾ।
ਉਲਟਾ ਬਹਿਣੀ ਤੋਂ ਹੈ।
ਹਾਂਜੀ।
ਠੀਕ ਆ।
ਤਿਲ ਕਰਕੇ ਦੇਣੀ ਭਾਜੀ ਆਪਾਂ।
ਠੀਕ, ਠੀਕ ਆ।
9 ਲੀਟਰ ਕੰਡੇ ਵਾਲਾ ਮਿਣ ਕੇ ਦਊਂਗਾ।
ਠੀਕ, ਠੀਕ, ਠੀਕ ਆ।
ਭਾਜੀ।
ਤੇ ਧਾਰਾਂ ਆਉਂਦੀਆਂ ਉਦਾਂ?
ਆਉਂਦੀਆਂ ਭਾਜੀ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ, ਕੁਝ ਨਹੀਂ ਹੈਗਾ ਵਿੱਚ।
ਠੀਕ ਆ ਜੀ।
ਹਾਂਜੀ।
ਸਹੀ ਆ। ਲੈ ਜਾ ਵੀਰ, ਤੋਰ ਦੇ। ਸੂਆ ਕਿੰਨਵਾਂ ਹੋਊਗਾ ਇਹਦਾ?
ਦੂਜਾ ਭਾਜੀ, ਦੂਜਾ।
ਬਾਕੀ ਜੇ ਕੋਈ ਮੰਗਾਊਗਾ ਬੱਚੇ ਦੀ ਵੀਡੀਓ, ਤੁਸੀਂ ਉਹਨੂੰ ਪਾ ਦਿਓ ਸਿੱਧੀ, ਹਨਾ?
ਭਾਜੀ, ਪਾ ਦਾਂਗੇ ਨਾਲ ਹੀ।
ਬਾਕੀ ਸੋਹਣੀ ਸੁਨੱਖੀ ਆ, ਜਰਸੀ ਚ ਆ ਜਾਂਦੀ ਹੈ, ਠੰਡੀ ਧੀਰੀ ਵੀਰ ਜੀ?
ਮੈਂ ਨਾ ਬਿਲਕੁਲ ਭਾਜੀ, ਤਾਂ ਥੱਲੇ ਲਾ ਕੇ ਬਾਲਟੀ ਜੋ।
ਠੀਕ ਆ ਜੀ।
ਹਾਂਜੀ।
ਕਿੰਨਾ ਮੁੱਲ ਕਰਨਾ ਇਹਦਾ ਵੈੜ ਦਾ ਜੀ?
ਮੁੱਲ ਭਾਜੀ, ਉਹ ਤੇ ਤੁਹਾਨੂੰ ਪਤਾ ਬੱਚਾ ਬੁੱਚਾ ਮਰਿਆ ਵਾ, ਹੁਣ ਤੇ ਜਾਇਜ਼ ਹੀ ਹੋਣਾ ਮੁੱਲ। 35,000 ਕਰਦੇ, 32,000 ਦੀ ਜੈਸ ਨੋ ਦੇਣੀ ਆ।
ਛੋਟ ਕਰ ਦੀਂ ਖੁੱਲ੍ਹੀ।
ਛੋਟ ਕਰ ਦਾਂਗੇ ਭਾਜੀ, ਹਾਂਜੀ।
ਫੋਨ ਲਾਵੇ ਕੋਈ, ਛੋਟ ਹੋ ਜੂਗੀ, 9 ਕਿਲੋ ਦੁੱਧ ਅਗਲਾ ਚੋ ਕੇ ਲੈ ਜੇ, ਹਨਾ?
ਚੋ ਕੇ ਭਾਜੀ।
ਬਾਕੀ ਹੈ ਨਸਲ ਵਾਲੀ ਹੈ, ਚੰਗੀ ਜੀ, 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 ਜੀ।
ਇਹ ਨਹੀਂ ਉਧਰ ਦੇਖੋ, ਠੰਡੀ ਧੀਰੀ ਆ। ਹਾਂਜੀ।
ਆਹ ਜਿਹੜੀ ਆ, ਇਹਦੇ ਕੋਲ ਕਿੰਨਾ ਦੁੱਧ ਆ?
ਦੁੱਧ ਇਹ ਥੱਲੋਂ 12 ਕਿਲੋ ਭਾਜੀ।
ਅੱਛਾ, 12 ਕਿਲੋ।
ਹਾਂਜੀ, ਇਹਦੇ ਮਗਰ ਵੱਛੀ ਜੀ।
ਠੀਕ ਆ।
ਹਾਂਜੀ।
ਇਹ ਵੀ ਜਰਸੀ ਜੀ ਆਉਂਦੀ ਆ।
ਹਾਂਜੀ, ਹਾਂਜੀ ਭਾਜੀ, ਹਾਂਜੀ।
ਸੋਹਣੀ ਸੁਨੱਖੀ।
ਵੱਛੀ ਜੇ ਭਾਜੀ।
ਆਹ ਵੱਛੀ ਇਹਦੀ?
ਹਾਂਜੀ, ਹਾਂਜੀ।
ਠੀਕ ਹੈ। ਕਿੰਨੇ ਕੁ ਦਿਨਾਂ ਦਾ ਸੂਆ ਵੀਰ ਜੀ?
ਭਾਜੀ, 20-25 ਦਿਨਾਂ ਦੀ ਹੈਗੀ ਵੱਛੀ।
ਅੱਛਾ, 20-25 ਦਿਨਾਂ ਦੀ।
ਹਾਂਜੀ।
ਮੋੜ ਦਾ ਵੀਰ।
ਇਹ ਦੇਖੋ, ਚਵਾ ਵੇਖੋ ਲੱਗਾ ਨੂੰ।
ਆਹ ਵੇਖੋ, ਠੰਡੀ ਧੀਰੀ ਹੈ ਬਾਕੀ। ਸੋਹਣਾ ਥਣ ਥੁਣ ਚੰਗਾ ਲੱਗਾ ਜੀ। ਚਲੋ ਜਾਣ ਦਿਓ ਵੀਰ ਜੀ।
ਕੋਈ ਏਦਾਂ ਦੀ ਗੱਲ ਨਹੀਂ, ਠੰਡੀ ਧੀਰੀ ਹੈ।
ਠੀਕ ਹੈ ਜੀ।
ਇਹਨੂੰ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ ਪਾਉਣਾ ਇਹਨੂੰ।
ਦੁੱਧ ਕਿੰਨਾ ਦੱਸਿਆ ਹੋਣਾ?
ਦੁੱਧ 12 ਕਿਲੋ ਭਾਜੀ।
12 ਕਿਲੋ।
ਹਾਂਜੀ।
ਠੀਕ ਹੈ, ਲੈ ਜਾ ਵੀਰ। ਤੇ ਮੁੱਲ ਇੱਥੇ ਹੀ ਦੱਸ ਦੇ ਇਹਦਾ।
ਮੁੱਲ ਤੇ ਭਾਜੀ 45,000 ਕਰਦੇ ਆ।
ਹਾਂਜੀ।
ਜੱਸ ਨੂੰ 40 ਦੀ ਦੇਣੀ ਆ।
ਠੀਕ, ਛੋਟ ਕਰ ਦੀਂ।
ਛੋਟ ਕਰ ਦਾਂਗੇ ਭਾਜੀ, ਕੋਈ ਨਹੀਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਊ ਤੇ।
ਠੀਕ ਹੈ ਜੀ।
ਹਾਂਜੀ।
ਸਹੀ ਆ। ਆਹ ਵੇਖੋ, ਬਾਕੀ ਇੱਕ ਵਾਰ ਤੋਰਾ ਤਾਰਾ ਚੈੱਕ ਕਰ ਲਓ, ਥਣ ਵੀ ਸੋਹਣੇ ਲੱਗੇ ਆ, ਰੱਸੀ ਪਾਉਣ ਦੀ ਕੋਈ ਲੋੜ ਨਹੀਂ ਗੀ। ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਭਾਜੀ, ਗੱਲਬਾਤ ਇਹੋ ਹੀ ਆ ਵੀ ਜਿਹੜੀ ਸੱਜਣ ਮਹਿੰ ਆ, ਆਪਣਾ ਵੀਰ ਭਰਾ ਇੱਥੇ ਕੋਈ ਚੋ ਕੇ ਖੜੇ, ਦੋ ਡੰਗ ਤਿੰਨ ਡੰਗ ਚੋ ਕੇ ਖੜੇ।
ਜੀ।
ਠੀਕ ਆ? ਜਿਹੜੀ ਗੱਭਣ ਆ, ਜਿਹੜਾ ਥਣ ਟਿੱਪ ਕੇ ਖੜੇ ਮੇਰਾ ਵੀਰ ਭਰਾ, ਬਾਕੀ ਕੋਈ ਪਿੱਛੇ ਦੀ ਕੋਈ ਗੱਲ, ਉਹਦੀ ਆਪਣੀ ਗਰੰਟੀ ਹੋਊਗੀ ਘਰ ਤੱਕ ਅਗਲੇ ਦੀ।
ਠੀਕ ਹੈ ਜੀ।
ਠੀਕ ਆ ਭਾਜੀ।
ਸਹੀ ਹੈ, ਤਾਂ ਫੋਨ ਨੰਬਰ ਇੱਕ ਵਾਰ ਫੇਰ ਬੋਲ ਦਿਓ।
ਫੋਨ ਨੰਬਰ ਭਾਜੀ 99681 10835।
ਠੀਕ ਹੈ, ਲਾਇਓ ਵੀਰ ਨੂੰ ਫੋਨ। ਆਹੀ ਪਸ਼ੂ ਆ, ਸਾਰੇ ਪਸ਼ੂ ਸੋਹਣੇ ਸੁਨੱਖੇ ਆ। ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਆ। ਸੂਈਆਂ ਸਵਾਈਆਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ ਤੇ ਜਿਹੜੀ ਗੱਭਣ ਉਹਦੇ ਥਣ ਟਿੱਪ ਲਿਓ ਤੇ ਆ ਕੇ ਇੱਕ ਵਾਰ ਕੋਲ ਆ ਕੇ ਜਰੂਰ ਵੇਖਿਆ ਕਰੋ ਪਸ਼ੂ ਨੂੰ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।